ਤਾਂ Tricity ਦਾ CCTV ਦੇ ਵਿੱਚ ਸਭ ਤੋਂ ਪਹਿਲਾਂ ਗੱਲ ਚੰਡੀਗੜ੍ਹ ਦੀ ਕਰਾਂਗੇ। ਚੰਡੀਗੜ੍ਹ ਨਗਰ ਨਿਗਮ ਚੋਣਾਂ ਦੇ ਨਾਲ ਜੁੜੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਚੋਣਾਂ ਦੇ ਲਈ ਭਾਜਪਾ ਨੇ ਹਾਈ ਕਮਾਨ ਨੂੰ ਨਾਮ ਭੇਜੇ ਨੇ, ਤਾਂ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਨਾਮ ਭੇਜੇ ਗਏ ਨੇ। 22 ਜਨਵਰੀ ਤੱਕ ਜੋ ਨਾਮਜ਼ਦਗੀ ਪੱਤਰ ਨੇ ਉਹ ਭਰੇ ਜਾ ਸਕਦੇ ਨੇ। 29 ਜਨਵਰੀ ਨੂੰ ਹੱਥ ਖੜੇ ਕਰਵਾ ਕੇ ਜੋ ਚੋਣਾਂ ਨੇ ਉਹ ਕਰਵਾਈਆਂ ਜਾਣਗੀਆਂ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਚੋਣਾਂ ਦੇ ਲਈ ਭਾਜਪਾ ਦੇ ਵੱਲੋਂ ਹਾਈ ਕਮਾਂਡ ਨੂੰ ਨਾਮ ਭੇਜੇ ਗਏ ਨੇ। ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਜੋ ਨਾਮ ਨੇ ਉਹ ਭੇਜੇ ਗਏ ਨੇ। ਤਾਂ 22 ਜਨਵਰੀ ਤੱਕ ਜੋ ਨਾਮਜ਼ਦਗੀ ਪੱਤਰ ਨੇ ਉਹ ਭਰੇ ਜਾ ਸਕਦੇ ਨੇ। 29 ਜਨਵਰੀ ਨੂੰ ਹੱਥ ਖੜੇ ਕਰਵਾ ਕੇ ਜੋ ਮੇਅਰ ਦੀ ਚੋਣ ਹੈ ਉਹ ਕਰਵਾਈ ਜਾਵੇਗੀ। ਤਾਂ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਕਮਲ ਫੋਨ ਲਾਈਨ ਤੇ ਜੁੜੇ ਨੇ। ਕਮਲ, ਤਾਂ ਚੋਣਾਂ ਦੇ ਲਈ ਭਾਜਪਾ ਦੇ ਵੱਲੋਂ ਹਾਈ ਕਮਾਂਡ ਨੂੰ ਨਾਮ ਭੇਜੇ ਗਏ ਨੇ, ਕੀ ਤਾਜ਼ਾ ਜਾਣਕਾਰੀ ਹੈ?
ਬਿਲਕੁਲ, ਦੇਖੋ, ਖਾਸ ਤੌਰ ਤੇ ਜੋਤੀ, ਚੰਡੀਗੜ੍ਹ ਨਗਰ ਨਿਗਮ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੇ ਅਹੁਦੇ ਦੇ ਲਈ ਚੋਣ ਹੋਣ ਜਾ ਰਹੀ ਹੈ। 29 ਜਨਵਰੀ ਨੂੰ ਜਿਹੜੀਆਂ ਨਗਰ ਨਿਗਮ ਚੰਡੀਗੜ੍ਹ ਵਿਖੇ ਇਹ ਚੋਣ ਹੋਏਗੀ, ਉਸ ਨੂੰ ਲੈ ਕੇ ਭਾਜਪਾ ਵੱਲੋਂ ਜਿਹੜੀਆਂ ਆਪਣੀਆਂ ਤਿਆਰੀਆਂ ਨੇ ਉਹ ਮੁਕੰਮਲ ਕਰ ਲਈਆਂ ਗਈਆਂ ਨੇ। ਜੋ ਸਾਡੇ ਸੋਰਸ ਜਾਣਕਾਰੀ ਦੇ ਰਹੇ ਨੇ ਕਿ ਭਾਜਪਾ ਵੱਲੋਂ ਇਹਨਾਂ ਤਿੰਨੇ ਅਹੁਦਿਆਂ ਦੇ ਲਈ ਜਿਹੜੇ ਕਿ ਵੱਖੋ ਵੱਖਰੇ ਜਿਹੜੇ ਨਾਮ ਨੇ ਉਹ ਪਾਰਟੀ ਹਾਈ ਕਮਾਂਡ ਨੂੰ ਭੇਜ ਦਿੱਤੇ ਗਏ ਨੇ। ਕਿ ਹਾਲਾਂਕਿ ਹੁਣ ਪਾਰਟੀ ਹਾਈ ਕਮਾਂਡ ਕਿਹੜੇ ਕਿਹੜੇ ਨਾਮਾਂ ਤੇ ਮੋਹਰ ਲਾਉਂਦੀ ਹੈ, ਇਹ ਦੇਖਣਾ ਹਜੇ ਬਾਕੀ ਆ। ਪਰ ਜੋ ਜਾਣਕਾਰੀ ਆ ਰਹੀ ਹੈ, ਕਿਉਂਕਿ ਦੇਖੋ ਮੇਅਰ ਦੇ ਅਹੁਦੇ ਦੇ ਲਈ ਜਿਹੜੇ 3 ਤੋਂ 4 ਨਾਮ ਨੇ, ਜੋ ਜਾਣਕਾਰੀ ਆ ਕਿ ਉਹ ਗਏ ਨੇ। ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦਾ ਜਿਹੜਾ ਅਹੁਦਾ ਇਹ ਉਹਨਾਂ ਆਗੂਆਂ ਨੂੰ ਦਿੱਤਾ ਜਾ ਸਕਦਾ ਜਿਹੜੇ ਆਗੂ ਕਿਸੇ ਦੇ ਕੁਝ ਸਮਾਂ ਪਹਿਲਾਂ ਇੱਕ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਜੁਆਇਨ ਕੀਤੇ ਸੀਗੇ। ਇਹ ਫਾਰਮੂਲੇ ਤੇ ਪਾਰਟੀ ਕੰਮ ਕਰ ਸਕਦੀ ਆ, ਪਰ ਜੇਕਰ ਪਾਰਟੀ ਨੂੰ ਲੱਗਿਆ ਕਿ ਆਪਣੇ ਟਕਸਾਲੀ ਆਗੂਆਂ ਨੂੰ, ਪੁਰਾਣੇ ਆਗੂਆਂ ਨੂੰ ਜਿਹੜੀ ਇਹ ਅਹੁਦੇ ਵਾਸਤੇ ਮੈਦਾਨ ਦੇ ਵਿੱਚ ਉਤਾਰਨਾ, ਤਾਂ ਪਾਰਟੀ ਇਸ ਫਾਰਮੂਲੇ ਨੂੰ ਚੇਂਜ ਕਰ ਸਕਦੀ ਹੈ। ਪਰ ਫਿਲਹਾਲ ਦੀ ਘੜੀ ਜੋ ਜਾਣਕਾਰੀ ਸੋਰਸ ਦੇ ਹਵਾਲੇ ਤੋਂ ਆ ਰਹੀ ਹੈ ਕਿ ਨਗਰ ਨਿਗਮ ਚੰਡੀਗੜ੍ਹ ਨੂੰ ਲੈ ਕੇ ਭਾਜਪਾ ਨੇ ਆਪਣੇ ਹਾਈਕਮਾਂਡ ਨੂੰ ਨਾਮ ਭੇਜੇ ਨੇ। ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੇ ਅਹੁਦੇ ਦੇ ਲਈ ਜਿਹੜੇ ਕਿ ਇਹ ਨਾਮ ਨੇ ਇਹ ਭੇਜੇ ਗਏ ਨੇ ਅਤੇ 22 ਤਰੀਕ ਤੱਕ ਜਿਹੜੇ ਕਿ ਨੋਮੀਨੇਸ਼ਨ ਦਾਖਲ ਕਰਵਾਏ ਜਾ ਸਕਦੇ ਨੇ। ਵੱਖ-ਵੱਖ ਪਾਰਟੀਆਂ ਦੇ ਜ਼ਰੀਏ ਜਿਹੜੇ ਕਿ ਨੋਮੀਨੇਸ਼ਨ ਹੈ ਉਹ ਦਾਖਲ ਕਰਵਾਏ ਜਾ ਸਕਦੇ ਨੇ। 29 ਜਨਵਰੀ ਨੂੰ ਜਿਹੜੀਆਂ ਇਹ ਵੋਟਾਂ ਨੇ ਹੋਣਗੀਆਂ। ਅਤੇ ਹੁਣ ਤੱਕ ਜੇਕਰ ਇਸ ਪੂਰੇ ਸਿਨੈਰੀਓ ਦੇ ਵਿੱਚ ਦੇਖਿਆ ਜਾਵੇ, ਕਿਉਂਕਿ ਦੇਖੋ ਜਿਹੜੀ ਹੁਣ ਤੱਕ ਦੇ ਅੰਕੜੇ ਕਹਿੰਦੇ ਨੇ 18-18 ਵੋਟਾਂ ਦੋਨੇ ਧਿਰਾਂ ਦੇ ਕੋਲ ਨੇ, ਚਾਹੇ ਇੰਡੀਆ ਅਲਾਇੰਸ ਹੋਵੇ ਚਾਹੇ ਕਿਸੇ ਦੇ ਭਾਜਪਾ ਹੋਵੇ, ਦੋਨਾਂ ਕੋਲ 18-18 ਵੋਟਾਂ ਨੇ, ਕਿਉਂਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਕੋਲ ਮਿਲਾ ਕੇ 17 ਕੌਂਸਲਰ ਬਣਦੇ ਨੇ, ਇੱਕ ਸੰਸਦ ਮੈਂਬਰ ਦੀ ਵੋਟ ਬਣਦੀ ਹੈ, ਕੁੱਲ 18 ਵੋਟਾਂ ਜਿਹੜੀਆਂ ਕਿ ਉਹਨਾਂ ਦੀਆਂ ਬਣਦੀਆਂ ਨੇ। ਉਸੇ ਤਰੀਕੇ ਭਾਜਪਾ ਕੋਲ ਵੀ 18 ਵੋਟਾਂ ਨੇ। ਪਰ ਦੇਖਣਾ ਹੋਏਗਾ ਕਿ ਕਿਸ ਪਾਰਟੀ ਦਾ ਜੋ ਪਲੜਾ ਹੈ ਉਹ ਭਾਰੀ ਰਹਿੰਦਾ ਤੇ ਕਿਸ ਪਾਰਟੀ ਨੂੰ ਕਹਿ ਸਕਦੇ ਇਸ ਵਾਰ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦਾ ਅਹੁਦਾ ਜਿੱਤਣ ਵਾਸਤੇ ਆਸਾਨੀ ਹੋਏਗੀ।
ਤਾਂ ਕਮਲ, ਜਿਹੜੇ ਉਹ ਨਾਮ ਭੇਜੇ ਗਏ ਨੇ ਤਾਂ ਉਹਨਾਂ ਦੇ ਵਿੱਚ ਕੋਈ ਜਾਣਕਾਰੀ ਮਿਲ ਪਾਈ ਹੈ ਕਿ ਕਿਹੜੇ ਚਿਹਰੇ ਸ਼ਾਮਲ ਨੇ ਜਾਂ ਕਿਹੜੇ ਜੋ ਨਾਮ ਨੇ ਉਹ ਸ਼ਾਮਲ ਨੇ ਇਸ ਦੇ ਵਿੱਚ?
ਦੇਖੋ ਜੋਤੀ, ਕਿਉਂਕਿ ਹਜੇ ਤੱਕ ਨਾਮਾਂ ਨੂੰ ਲੈ ਕੇ ਜਿਹੜੀ ਕਿ ਇਨਫੋਰਮੇਸ਼ਨ ਸਾਡੇ ਸੋਰਸ ਨੇ ਦੱਸੀ ਹੈ, ਕਿਉਂਕਿ ਦੇਖੋ ਜੇਕਰ ਸਾਰਾ ਕੁਝ ਹੀ ਸਾਹਮਣੇ ਆ ਗਿਆ ਤਾਂ ਉਹ ਕੋਈ ਚੀਜ਼ ਗੁਪਤ ਨਹੀਂ ਰਹੇਗੀ। ਜੋ ਉਹਨਾਂ ਨੇ ਕਹਿ ਸਕਦੇ ਆਪਣੇ ਲੈਟਰ ਭੇਜੇ ਨੇ, ਉਸ ਦੇ ਵਿੱਚ 3 ਤੋਂ 4 ਨਾਮ ਨੇ ਜਿਹੜੇ ਕਹਿ ਸਕਦੇ ਆ ਜਿਹੜੇ ਮੇਅਰ ਦੇ ਅਹੁਦੇ ਦੇ ਲਈ ਭੇਜੇ ਗਏ ਨੇ। ਉਹਨਾਂ ਦੇ ਵਿੱਚੋਂ ਜੋ ਕੁਝ ਆਗੂ ਨੇ ਜਿਹੜੇ ਉਹ ਪੁਰਾਣੇ ਆਗੂ ਨੇ, ਚਾਹੇ ਕਹਿ ਸਕਦੇ ਆ ਉਹ ਆਗੂ ਇੱਕ ਪਿਛਲੇ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਜੁੜੇ ਹੋਣ, ਉਹ ਆਗੂ ਹੋਣ, ਉਹਨਾਂ ਆਗੂਆਂ ਦੇ ਜਿਹੜੇ ਨਾਮ ਨੇ ਇਸ ਦੇ ਵਿੱਚ ਭੇਜੇ ਗਏ ਨੇ। ਸੌਰਵ ਜੋਸ਼ੀ ਹੋਰਾਂ ਦਾ ਜ਼ਿਕਰ ਹੈ, ਦਲੀਪ ਸ਼ਰਮਾ ਹੋਰਾਂ ਦਾ ਜ਼ਿਕਰ ਹੈ, ਮਹੇਸ਼ਿੰਦਰ ਸਿੰਘ ਸਿੱਧੂ ਹੋਰਾਂ ਦਾ ਜ਼ਿਕਰ ਹੈ, ਕੰਵਰ ਰਾਣਾ ਹੋਰਾਂ ਦਾ ਜ਼ਿਕਰ ਹੈ। ਇਸੇ ਤਰੀਕੇ ਕੁਝ ਹੋਰ ਨਾਮ ਵੀ ਨੇ, ਉਹਨਾਂ ਦਾ ਵੀ ਜਿਹੜਾ ਕਿ ਇਸ ਦੇ ਪੂਰੇ ਵਿੱਚ ਪੂਰਾ ਜ਼ਿਕਰ ਹੈ ਜਿਨ੍ਹਾਂ ਦੇ ਨਾਮ ਭੇਜੇ ਗਏ ਆ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਕਮਲ ਜ਼ਿਆਦਾ ਜਾਣਕਾਰੀ ਦੇ ਲਈ। ਤਾਂ ਸੂਤਰਾਂ ਦੇ ਵੱਲੋਂ ਤੋਂ ਖਬਰ ਹੈ ਕਿ ਜੋ ਚੋਣਾਂ ਦੇ ਲਈ ਭਾਜਪਾ ਦੇ ਵੱਲੋਂ ਹਾਈਕਮਾਂਡ ਨੂੰ ਨਾਵਾਂ ਦੀ ਲਿਸਟ ਭੇਜੀ ਗਈ ਹੈ। ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਜੋ ਨਾਮ ਨੇ ਉਹ ਭੇਜੇ ਗਏ ਨੇ। ਅੱਗੇ ਵਧਾਂਗੇ, ਮੁੜ ਚੰਡੀਗੜ੍ਹ ਦੇ ਵਿੱਚ ਇਕੱਠੇ ਮੇਅਰ ਚੋਣਾਂ ਲੜੇਗਾ ਇੰਡੀਆ ਗੱਠਜੋੜ। ਤਾਂ ਆਪ ਮੇਅਰ ਤੇ ਕਾਂਗਰਸ ਡਿਪਟੀ ਤੇ ਸੀਨੀਅਰ ਡਿਪਟੀ ਮੇਅਰ ਦੀ ਚੋਣ ਲੜੇਗੀ। ਆਪ ਦੇ ਕੋਲ 11 ਕੌਂਸਲਰ ਤੇ ਕਾਂਗਰਸ ਦੇ ਕੋਲ 6 ਕੌਂਸਲਰ ਤੇ ਇੱਕ ਸੰਸਦ ਵੋਟ ਹੈ। ਤਾਂ ਕਾਂਗਰਸ ਦਾ ਕਹਿਣਾ ਹੈ ਕਿ ਅਸੀਂ ਬੀਜੇਪੀ ਨੂੰ ਹਰਾਉਣ ਦੇ ਲਈ ਇੱਕ ਗੱਠਜੋੜ ਕੀਤਾ ਹੈ। ਤਾਂ ਇੱਕ ਵਾਰ ਫਿਰ ਤੋਂ ਜੋ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੈ ਉਹ ਇੰਡੀਆ ਗੱਠਜੋੜ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਲੜੀ ਜਾਵੇਗੀ। ਆਪ ਮੇਅਰ ਤੇ ਕਾਂਗਰਸ ਡਿਪਟੀ ਤੇ ਸੀਨੀਅਰ ਮੇਅਰ ਦੀ ਚੋਣ ਲੜੇਗੀ।
ਚੰਡੀਗੜ੍ਹ ਦੇ ਵਿੱਚ ਮੇਅਰ ਇਲੈਕਸ਼ਨ ਨੂੰ ਲੈ ਕੇ ਤਰੀਕਾਂ ਦੀ ਘੋਸ਼ਣਾ ਹੋ ਚੁੱਕੀ ਹੈ, ਤਾਂ ਅਜਿਹੇ ਦੇ ਵਿੱਚ ਤਮਾਮ ਸਿਆਸੀ ਪਾਰਟੀਆਂ ਦੇ ਵੱਲੋਂ ਵੀ ਆਪਣੀ ਕਮਰ ਕੱਸ ਲਈ ਗਈ ਹੈ। ਪਰ ਇਸ ਵਾਰ ਦਾ ਮੁਕਾਬਲਾ ਇੰਟਰਸਟਿੰਗ ਹੋਣ ਵਾਲਾ ਹੈ, ਕਿਉਂਕਿ ਮੁਕਾਬਲਾ ਇੱਕ ਤਰੀਕੇ ਦੇ ਨਾਲ 50-50 ਨਜ਼ਰ ਆ ਰਿਹਾ। ਜੇਕਰ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਕੱਠਿਆਂ ਕਹਿ ਲਈਏ ਕਿ ਮਿਲ ਕੇ ਚੋਣ ਲੜਦੀਆਂ ਨੇ। ਗੱਲਬਾਤ ਕਰਾਂਗੇ ਐਚਐਸ ਲੱਕੀ ਜੀ ਦੇ ਨਾਲ, ਕਾਂਗਰਸ ਪ੍ਰੈਜ਼ੀਡੈਂਟ ਨੇ ਚੰਡੀਗੜ੍ਹ ਤੋਂ। ਸਰ, ਇਸ ਵਾਰ ਕੀ ਸਿਨੈਰੀਓ ਰਹਿਣ ਵਾਲਾ ਹੈਗਾ ਚੰਡੀਗੜ੍ਹ ਦੇ ਅੰਦਰ? ਖਾਸ ਤਰੀਕੇ ਨਾਲ ਦੇਖਿਆ ਜਾਵੇ, ਇਕੱਠੀ ਹੋ ਗਏ ਤਾਂ 50-50 ਨਜ਼ਰ ਆ ਰਿਹਾ, ਔਰ ਜੇਕਰ ਕਾਂਗਰਸ ਕਿਸੇ ਦਾ ਸਾਥ ਨਾ ਦੇਵੇ ਤਾਂ ਸਿੱਧੀ ਬੀਜੇਪੀ ਦੀ ਜਿੱਤ ਨਜ਼ਰ ਆ ਰਹੀ ਹੈ।
ਦੇਖੋ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਮੈਂ ਤੁਹਾਨੂੰ ਥੋੜਾ ਜਿਹਾ ਇੱਕ ਬੈਕਗ੍ਰਾਉਂਡ ਇਹਦੇ ਵਿੱਚ ਦੱਸਣਾ ਚਾਹਾਂਗਾ ਕਿ 2024 ਦੇ ਵਿੱਚ ਅਸੀਂ ਬੀਜੇਪੀ ਨੂੰ ਰੋਕਣ ਦੇ ਵਾਸਤੇ ਆਮ ਆਦਮੀ ਪਾਰਟੀ ਦੇ ਨਾਲ ਅਸੀਂ ਗੱਠਜੋੜ ਕੀਤਾ ਜਾਂ ਆਪਸ ਅੰਡਰਸਟੈਂਡਿੰਗ ਕੀਤੀ ਕਿ ਬੀਜੇਪੀ ਨੂੰ ਜੇ ਰੋਕਣਾ ਹੈ ਤਾਂ ਸਾਨੂੰ ਇਕੱਠੇ ਹੋ ਕੇ ਆਉਣਾ ਪੈਣਾ, ਕਿਉਂਕਿ ਪਿਛਲੇ 7-8 ਵਾਰ ਤੋਂ ਲਗਾਤਾਰ ਬੀਜੇਪੀ ਮੇਅਰ ਬਣਾ ਰਹੀ ਸੀਗੀ, ਜਦ ਕਿ ਮੈਂਡੇਟ ਉਹਨਾਂ ਕੋਲ ਨਹੀਂ ਸੀਗਾ, ਪਰ ਉਹ ਤੋੜ-ਫੋੜ ਕਰਕੇ ਕੋਈ ਨਾ ਕੋਈ ਗਲਤ ਤਰੀਕਾ ਅਪਣਾ ਕੇ ਮੇਅਰ ਆਪਣਾ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਸੀ। ਉਸ ਸਮੇਂ ਅਸੀਂ ਹੱਥ ਮਿਲਾਇਆ ਤੇ ਸਾਡਾ ਜਿਹੜਾ ਹੈਗਾ ਮੇਅਰ ਜਿਹੜਾ ਹੈਗਾ ਜਿੱਤ ਗਿਆ ਸੀਗਾ ਕੁਲਦੀਪ ਕੁਮਾਰ 2024 ਦੇ ਵਿੱਚ। ਬੀਜੇਪੀ ਨੂੰ ਅਸੀਂ ਰੋਕਣ 'ਚ ਕਾਮਯਾਬ ਹੋ ਗਏ ਸੀ। ਉਸ ਤੋਂ ਬਾਅਦ ਇੱਕ ਇੰਡੀਆ ਅਲਾਇੰਸ ਨੇ ਪੂਰੇ ਨੈਸ਼ਨਲ ਲੈਵਲ ਤੇ ਸ਼ੇਪ ਅਪ ਲਿੱਤਾ ਔਰ ਉਹਦੇ ਵਿੱਚ ਪਾਰਲੀਮੈਂਟ ਦੀ ਸੀਟ ਜਿਹੜੀ ਹੈ ਚੰਡੀਗੜ੍ਹ 'ਚ ਇੰਡੀਆ ਅਲਾਇੰਸ ਦੇ ਖਾਤੇ 'ਚ ਕਾਂਗਰਸ ਪਾਰਟੀ ਨੂੰ ਆਈ। ਅਗਲੇ ਇਲੈਕਸ਼ਨ 'ਚ ਵੀ ਅਸੀਂ ਜਿਹੜੀ ਹੈਗੀ ਹੈ ਆਪ ਦੇ ਕੈਂਡੀਡੇਟ ਦੀ ਮਦਦ ਕੀਤੀ, senior deputy mayor, deputy mayor ਤੇ ਕਾਂਗਰਸ ਲੜੀ। ਸਾਡੇ ਦੋ ਬੰਦੇ ਜਿੱਤ ਗਏ, ਪਰ ਕ੍ਰਾਸ VOTING ਕਰਕੇ ਮੇਅਰ ਦਾ ਕੈਂਡੀਡੇਟ ਹਾਰ ਗਿਆ। ਇਸ ਵਾਰ ਸਾਡੇ ਐਮਪੀ ਸਾਹਿਬ ਮਨੀਸ਼ ਤਿਵਾੜੀ ਜੀ ਔਰ ਕਾਂਗਰਸ ਪਾਰਟੀ ਨੇ ਮੰਗ ਕੀਤੀ ਕਿ ਇਹ ਜਿਹੜੀ ਰੋਜ਼-ਰੋਜ਼ ਦੀ ਆਪਸ ਦੇ ਵਿੱਚ ਇਹ ਤਰੀਕੇ ਦੀ ਸੌਦੇਬਾਜ਼ੀ ਹੁੰਦੀ, ਉਹਨੂੰ ਰੋਕਣ ਵਾਸਤੇ ਸਾਨੂੰ ਜਿਹੜਾ ਹੈਗਾ ਹੱਥ ਖੜੇ ਕਰਕੇ ਇਲੈਕਸ਼ਨ ਹੋਣਾ ਚਾਹੀਦਾ। ਔਰ ਉਹ ਮੰਗ ਸਾਡੀ ਪ੍ਰਸ਼ਾਸਨ ਨੇ ਮੰਗ ਲਈ, ਗਵਰਨਰ ਸਾਹਿਬ ਨੇ ਮੰਗ ਲਈ, ਜਿਹੜੇ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਵੀ ਹੈ ਗੁਲਾਬ ਚੰਦ ਕਟਾਰੀਆ ਜੀ। ਔਰ ਉਸ ਤੋਂ ਬਾਅਦ ਐਤਕੀ ਬੀਜੇਪੀ ਨੇ ਕੀ ਕੀਤਾ, ਆਮ ਆਦਮੀ ਪਾਰਟੀ ਦੇ 13 ਕੌਂਸਲਰ ਸੀ, ਜਿਨ੍ਹਾਂ ਚੋਂ ਦੋ ਉਹਨਾਂ ਨੇ ਆਪਦੇ ਕੋਲ ਪੱਟ ਕੇ ਲੈ ਗਏ। ਉਹਨਾਂ ਨੂੰ ਕੋਈ ਲਾਲਚ ਦਿੱਤਾ, ਕੀ ਦਿੱਤਾ ਕੀ ਨਹੀਂ ਦਿੱਤਾ, ਸਮਝਾ ਸਮਝੋ ਕੇ ਆਪਦੇ ਬਾਲੇ 'ਚ ਪਾ ਲਿਆ, ਆਪਦੇ ਪਾਸੇ ਲੈ ਲਿਆ।
ਆਪਦੇ ਪਾਸੇ
ਹੁਣ ਆਮ ਆਦਮੀ ਪਾਰਟੀ ਕੋਲ 11 ਰਹਿ ਗਏ, ਸਾਡੇ ਕੋਲ 7 ਵੋਟਾਂ ਨੇ, 6 ਸਾਡੇ ਕੌਂਸਲਰ ਦੀ, 1 ਐਮਪੀ ਦੀ। 18 ਸਾਡੇ ਕੋਲ ਨੇ ਤੇ 18 ਹੁਣ ਬੀਜੇਪੀ ਕੋਲ ਨੇ। ਆਹਮਣੇ ਸਾਹਮਣੇ ਦਾ ਮੁਕਾਬਲਾ ਹੈ ਔਰ ਇਹੋ ਜਿਹੀ ਸਥਿਤੀ 'ਚ ਜੇ ਬਰਾਬਰ ਬਰਾਬਰ ਹੱਥ ਖੜੇ ਹੁੰਦੇ ਆ ਤਾਂ ਟੌਸ ਨਾਲ ਫੈਸਲਾ ਹੋਏਗਾ। ਅਸੀਂ ਸਿਰਫ ਇਹ ਕਹਿਣਾ ਚਾਹ ਰਹੇ ਹਾਂ, ਅਸੀਂ ਬੀਜੇਪੀ ਨੂੰ ਹਰਾਉਣ ਵਾਸਤੇ ਕਿਸੇ ਵੀ ਪਾਰਟੀ, ਕਿਸੇ ਵੀ ਦਲ ਦਾ ਸਾਥ ਦੇਣ ਵਾਸਤੇ ਤਿਆਰ ਹਾਂ, ਕਿਉਂਕਿ ਬੀਜੇਪੀ ਨੇ ਚੰਡੀਗੜ੍ਹ ਦਾ ਬਹੁਤ ਨੁਕਸਾਨ ਕੀਤਾ। ਬੀਜੇਪੀ ਇੱਕ ਧਰਮ ਨਿਰਪੇਖ ਪਾਰਟੀ ਨਹੀਂ ਹੈ। ਬੀਜੇਪੀ ਹਮੇਸ਼ਾ ਤੋਂ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਇੰਡਲਜ ਕਰਦੀਆਂ ਜਿਹੜੀਆਂ which are not good for democracy. ਜਿਹੜੀ
ਦੋ ਚੀਜ਼ਾਂ ਡੈਮੋਕ੍ਰੇਸੀ ਦੇ ਵਿੱਚ ਜਾਂ ਅਸੀਂ ਕਹ ਲਈਏ ਕਿ ਲੋਕਤੰਤਰ ਦੇ ਵਿੱਚ ਦੇਖੀਏ, ਇੱਕ ਹੁੰਦਾ ਬਾਹਰੋਂ ਸਮਰਥਨ ਦੇਣਾ, ਇੱਕ ਹੁੰਦਾ ਗੱਠਜੋੜ ਕਰਨਾ। ਹੁਣ ਬਾਹਰੋਂ ਸਮਰਥਨ ਤੇ ਇਹ ਹੈ ਕਿ ਆਮ ਆਦਮੀ ਪਾਰਟੀ ਆਪਦੀਆਂ ਤਿੰਨੋਂ ਸੀਟਾਂ ਤੇ ਉਮੀਦਵਾਰ ਖੜੇ ਕਰਦੇ, ਅਸੀਂ ਉਹਨਾਂ ਨੂੰ ਸਮਰਥਨ ਦੇ ਦਾਂਗੇ। ਦੂਸਰਾ ਹੁੰਦਾ ਕਿ ਗੱਠਜੋੜ ਦੇ ਵਿੱਚ ਕਿ ਕੁਝ ਪੋਜੀਸ਼ਨ ਸਾਡੇ ਕੋਲ ਰਹੇਗੀ, ਕੁਝ ਪੋਜੀਸ਼ਨ ਉਹਨਾਂ ਦੇ ਕੋਲ ਰਹੇਗੀ।
ਗੱਠਜੋੜ ਇਹਨੂੰ ਨਾਮ ਨਹੀਂ ਦੇ ਸਕਦੇ, ਕਿਉਂਕਿ ਜਦ ਇੰਡੀਆ ਅਲਾਇੰਸ ਦੇ ਵਿੱਚੋਂ ਆਮ ਆਦਮੀ ਪਾਰਟੀ ਵਿਡਰਾਅ ਕਰ ਗਈ, ਨੈਸ਼ਨਲ ਲੈਵਲ ਤੇ ਉਹਨਾਂ ਨੇ ਕਹਿ ਦਿੱਤਾ, ਇੱਕ ਇਹ ਟੈਕਟੀਕਲ ਅੰਡਰਸਟੈਂਡਿੰਗ ਕਹਿ ਲਓ ਇਹਨੂੰ, ਐਡਜਸਟਮੈਂਟ ਕਹਿ ਲਓ। ਕਹਿਣ ਨੂੰ ਲੋਕ ਗੱਠਜੋੜ ਵੀ ਕਹੀ ਜਾਂਦੇ ਆ, ਪਰ ਮੈਂ ਇਹਨੂੰ ਇੱਕ ਟੈਕਟੀਕਲ ਅੰਡਰਸਟੈਂਡਿੰਗ ਔਰ ਐਡਜਸਟਮੈਂਟ ਸਮਝਦਾ ਕਿ ਇੱਕ ਸੀਟ ਉਹ ਲੜ ਰਹੇ ਆ, ਦੋ ਸੀਟਾਂ ਅਸੀਂ ਲੜ ਰਹੇ ਹਾਂ। ਸਾਡੀ ਕੋਈ ਪਾਰਟੀਆਂ ਅਗਲੇ ਇਲੈਕਸ਼ਨ 'ਚ 2026 'ਚ ਅਲਾਇੰਸ 'ਚ ਨਹੀਂ ਜਾ ਰਹੀਆਂ ਆਪਸ ਦੇ ਵਿੱਚ, ਅਲੱਗ-ਅਲੱਗ। ਅਸੀਂ ਇਲੈਕਸ਼ਨ ਪਹਿਲਾਂ ਵੀ ਲੜਿਆ ਸੀ 2021 'ਚ, 2026 'ਚ ਵੀ ਅਲੱਗ-ਅਲੱਗ ਲੜਾਂਗੇ। ਸੋ ਇਸ ਕਰਕੇ ਇੱਕ ਟੈਕਟੀਕਲ ਅੰਡਰਸਟੈਂਡਿੰਗ ਹੈ ਇਹ। ਔਰ ਮੈਂ ਤੁਹਾਨੂੰ ਕਹਿੰਦਾ ਇਹ ਅੰਡਰਸਟੈਂਡਿੰਗ ਪੂਰੇ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਕਿਤੇ ਵੀ ਕਰਨ ਨੂੰ ਤਿਆਰ ਹੈ, ਜਿੱਥੇ ਉਹਨਾਂ ਨੂੰ ਲੱਗਦਾ ਕਿ ਬੀਜੇਪੀ ਨੂੰ ਰੋਕਣਾ ਹੈ ਜਾਂ ਬੀਜੇਪੀ ਜਿਹੜੀ ਹੈਗੀ ਹੈ ਗਲਤ ਤਰੀਕੇ ਨਾਲ ਆਪ ਦੀ ਸਰਕਾਰ ਬਣਾਉਣ 'ਚ ਕਾਮਯਾਬ ਹੋ ਜਾਂਦੀ ਹੈ ਜਾਂ ਆਪ ਦਾ ਮੇਅਰ ਬਣਾਉਣ 'ਚ ਕਾਮਯਾਬ ਹੋ ਜਾਂਦੀ ਹੈ, ਉਸ ਸਥਿਤੀ ਵਿੱਚ ਸਾਨੂੰ ਇਹ ਫੈਸਲਾ ਲੈਣਾ ਪੈਂਦਾ।
ਕੈਮਰਾਮੈਨ ਪ੍ਰਮੋਦ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।
ਦੀ, ਜਿੱਥੇ ਸ਼ਹਿਰ ਦੇ ਵਿੱਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਤੇ ਪੁਲਿਸ ਦਾ ਲਗਾਤਾਰ ਐਕਸ਼ਨ ਜਾਰੀ ਹੈ। ਬਲਟਾਣਾ ਦੇ ਹੋਟਲ ਦੇ ਵਿੱਚ ਛਾਪੇਮਾਰੀ ਕਰਕੇ 6 ਕੁੜੀਆਂ ਸਣੇ ਹੋਟਲ ਮੈਨੇਜਰ ਨੂੰ ਕਾਬੂ ਕੀਤਾ ਗਿਆ, ਹੋਟਲ ਨੂੰ ਸੀਲ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਬੀਤੇ ਕੁਝ ਹੀ ਦਿਨਾਂ ਦੇ ਵਿੱਚ ਜ਼ੀਰਕਪੁਰ ਪੁਲਿਸ ਦੇ ਵੱਲੋਂ ਹੋਟਲ ਤੇ ਸਪਾ ਸੈਂਟਰਾਂ ਦੇ ਵਿੱਚ ਕਾਰਵਾਈ ਦੇ ਦੌਰਾਨ ਹਾਲੇ ਤੱਕ 50 ਤੋਂ ਵੱਧ ਕੁੜੀਆਂ ਨੂੰ ਰੈਸਕਿਊ ਕੀਤਾ ਜਾ ਚੁੱਕਿਆ ਹੈ।
ਜਿਵੇਂ ਤੁਹਾਨੂੰ ਪਤਾ ਹੈ, ਸਾਡੀ ਜ਼ੀਰੋ ਟੋਲਰੈਂਸ ਅਪਰੋਚ ਚੱਲ ਰਹੀ ਹੈ ਅਗੇਂਸਟ ਦਾ ਪ੍ਰੋਸਟੀਟਿਊਸ਼ਨ ਦੇ ਕੰਮ ਤੇ। ਉਹਦੇ ਬੇਸਿਸ ਤੇ ਹੀ ਅਸੀਂ ਰੇਡ ਕੰਡਕਟ ਕਰਵਾਈ ਸੀ ਤੇ ਇੱਥੇ ਵੀ ਸਾਨੂੰ ਉਹਦੇ ਹੀ ਐਵੀਡੈਂਸਸ ਮਿਲੇ ਹੈ। ਮੀਨਵਾਈਲ ਅਸੀਂ FIR register ਕਰ ਰਹੇ ਹਾਂ ਇਮੋਰਲ ਟ੍ਰੈਫਿਕਿੰਗ ਐਕਟ ਦੇ ਅੰਡਰ ਔਰ ਇੱਥੋਂ ਵੀ 6 ਕੁੜੀਆਂ ਰਿਕਵਰ ਹੋਈਆਂ। ਤੇ ਪਹਿਲਾਂ ਵੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਕਾਫੀ ਸਟ੍ਰਿਕਟ ਵਾਰਨਿੰਗ ਦਿੱਤੀ ਹੈ, ਬਟ ਕੁਝ ਲੋਕ ਹੈਗੇ ਆ ਜਿਹੜੇ ਇਸ ਵਾਰਨਿੰਗ ਨੂੰ ਸੀਰੀਅਸਲੀ ਨਹੀਂ ਲੈ ਰਹੇ, ਤਾਂ ਉਹਨਾਂ ਨੂੰ ਇਹ ਇਨਸ਼ੋਰ ਕਰਵਾ ਰਹੇ ਹਾਂ, ਅਸੀਂ ਸੀਲ ਕਰਵਾ ਕੇ ਇਕਨੋਮਿਕਲੀ ਹਿੱਟ ਉਹਨਾਂ ਨੂੰ ਕਰ ਰਹੇ ਹਾਂ ਔਰ ਅਸੀਂ ਇਸ ਦੀ ਪੜਤਾਲ ਪ੍ਰੋਪਰ ਢੰਗ ਨਾਲ ਕਰਾਂਗੇ। ਜਿਹੜੇ ਵੀ ਇਹਨਾਂ ਦੇ ਕੰਟੈਕਟਸ ਦੇ ਵਿੱਚ ਜਾਂ ਫਿਰ ਚੈਟਸ ਦੇ ਵਿੱਚ ਹੋਟਲਸ ਜਾਂ ਓਨਰਸ ਆ ਰਹੇ ਹੈ, ਉਹਨਾਂ ਸਭ ਨੂੰ ਨੋਮੀਨੇਟ ਕਰਕੇ ਪ੍ਰੋਪਰ ਤਸੱਲੀ ਬਖਸ਼ ਤਰੀਕੇ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਕਰਕੇ ਔਰ ਇਹ ਕੰਮ ਨੂੰ ਅਸੀਂ ਠੱਲ ਪਾਉਣ ਦੀ ਪੂਰੀ ਟਰਾਈ ਕਰ ਰਹੇ ਹਾਂ ਔਰ ਅਸੀਂ ਕਰਦੇ ਰਵਾਂਗੇ।
ਤੇ Baba Farid University of Health Sciences Faridkot ਦੇ ਵੱਲੋਂ ਐਲਾਨੀ ਗਈ 343 ਮਨੋਵਿਗਿਆਨੀ ਦੀਆਂ ਅਸਾਮੀਆਂ ਦੇ ਲਈ ਭਰਤੀ ਰੱਦ ਹੋਣ ਤੇ ਹੁਣ ਵਿਵਾਦਾਂ ਦੇ ਵਿੱਚ ਘਿਰ ਗਈ ਹੈ। ਲਿਖਤੀ ਪ੍ਰੀਖਿਆ ਨਤੀਜਾ ਤੇ ਦਸਤਾਵੇਜ਼ ਤਸਦੀਕ ਪ੍ਰਕਿਰਿਆ ਪੂਰੀ ਹੋਣ ਦੇ ਬਾਵਜੂਦ ਸਰਕਾਰ ਦੇ ਵੱਲੋਂ ਇਹਨਾਂ ਅਸਾਮੀਆਂ ਨੂੰ ਰੱਦ ਕੀਤਾ ਗਿਆ, ਜਿਸ ਕਾਰਨ ਚੁਣੇ ਗਏ 180 ਉਮੀਦਵਾਰਾਂ ਦੇ ਵਿੱਚ ਭਾਰੀ ਰੋਸ ਹੈ। ਚੁਣੇ ਗਏ ਉਮੀਦਵਾਰਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਜਿੱਥੇ ਅਦਾਲਤ ਨੇ ਸਰਕਾਰ ਦੇ ਫੈਸਲੇ ਤੇ ਰੋਕ ਲਗਾ ਦਿੱਤੀ ਹੈ। ਤਾਂ ਡਾਇਰੈਕਟਰ ਪਰਿਵਾਰ ਭਲਾਈ ਦੇ ਨਾਲ ਮੁਲਾਕਾਤ ਕੀਤੀ ਗਈ। 180 ਮਨੋਵਿਗਿਆਨ ਦੇ ਡਾਕਟਰਾਂ ਦੀ ਅਗਵਾਈ ਦੇ ਲਈ ਪਹੁੰਚੇ ਪਰਮਿੰਦਰ ਸਿੰਘ ਦਾ ਕਹਿਣਾ ਹੈ ਕਿ ਸਾਰੇ ਕੈਂਡੀਡੇਟਾਂ ਨੇ ਬੜੀ ਹੀ ਮਿਹਨਤ ਕਰਕੇ ਪੇਪਰ ਮੈਰਿਟ ਤੇ ਲਏ ਤੇ ਸਭ ਹਾਈਲੀ ਕੁਆਲੀਫਾਈਡ ਨੇ।
ਸਿਹਤ ਵਿਭਾਗ ਵੱਲੋਂ ਕੁਝ ਨੌਕਰੀਆਂ ਦੇ ਇਸ਼ਤਿਹਾਰ ਕੱਢੇ ਗਏ ਸਨ। ਉਹਨਾਂ ਇਸ਼ਤਿਹਾਰਾਂ ਤੋਂ ਬਾਅਦ ਕਹਿ ਸਕਦੇ ਹਾਂ ਕੁਝ ਜਿਹੜੇ ਬੱਚੇ ਸਨ ਉਹਨਾਂ ਨੇ ਇਮਤਿਹਾਨ ਵੀ ਪਾਸ ਕੀਤਾ, ਪਰ ਉਸ ਤੋਂ ਬਾਅਦ ਗੱਲ ਰੁਕਦੀ ਰੁਕਦੀ ਜਮਾਂ ਕਹਿ ਸਕਦੇ ਹਾਂ ਬਿਲਕੁਲ ਰੁਕ ਗਈ। ਅੱਜ ਉਸੇ ਚੀਜ਼ ਨੂੰ ਲੈ ਕੇ ਉਹ ਨੌਜਵਾਨ ਆਗੂ ਕਹਿ ਸਕਦੇ ਹਾਂ ਆਪਣੇ ਸਿਹਤ ਵਿਭਾਗ ਦੇ ਆਗੂਆਂ ਦੇ ਨਾਲ, ਅਧਿਕਾਰੀਆਂ ਦੇ ਨਾਲ ਮੀਟਿੰਗ ਕਰਨ ਲਈ ਪੁੱਜੇ। ਹਾਲਾਂਕਿ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਕੀ ਕੁਝ ਵਿਚਾਰ ਚਰਚਾ ਹੋਈ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਆਗੂ ਮੌਜੂਦ ਨੇ, ਉਹਨਾਂ ਦੇ ਸਭ ਤੋਂ ਪਹਿਲਾਂ ਵਕੀਲ ਮੌਜੂਦ ਨੇ। ਵਕੀਲ ਸਾਹਿਬ, ਅੱਜ ਜੋ ਮੀਟਿੰਗ ਹੋਈ ਹੈ, ਸਭ ਤੋਂ ਪਹਿਲਾਂ ਤਾਂ ਮੁੱਦਾ ਦੱਸੋ, ਇਹ ਮੁੱਦਾ ਹੈ ਕੀ ਜਿਸ ਦੇ ਤਹਿਤ ਅੱਜ ਇਹ ਮੀਟਿੰਗ ਹੋਈ ਹੈ?
ਮੁੱਦਾ ਸਿਰਫ ਇੰਨਾ ਕੁ ਸੀਗਾ ਕਿ 180 ਬੰਦੇ ਕੁਆਲੀਫਾਈ ਕੀਤੇ ਅਗੇਂਸਟ 343 ਪੋਸਟਸ। 343 ਪੋਸਟਾਂ ਸਾਈਕੋਲੋਜਿਸਟ ਦੀਆਂ ਪੰਜਾਬ ਸਰਕਾਰ ਨੇ ਐਡਵਰਟਾਈਜ਼ ਕੀਤੀਆਂ ਸੀਗੀਆਂ ਵੇਰੀਅਸ ਨਸ਼ਾ ਮੁਕਤੀ ਕੇਂਦਰ, rehabilitation centres, OOAT centres, de addiction centres ਦੇ ਵਿੱਚ, ਜਿਨ੍ਹਾਂ 'ਚ ਸਿਰਫ 180 ਬੰਦੇ ਹੀ ਟੈਸਟ ਕੁਆਲੀਫਾਈ ਕਰ ਪਾਏ ਜੋ ਬਾਬਾ ਫਰੀਦ ਯੂਨੀਵਰਸਿਟੀ ਨੇ ਕੰਡਕਟ ਕੀਤਾ ਸੀਗਾ। ਹੁਣ ਇਹ ਪ੍ਰੋਸੈਸ ਕੰਪਲੀਟ ਹੋ ਗਿਆ ਸੀ ਜੂਨ ਦੇ ਵਿੱਚ, ਜੁਲਾਈ ਜਨਵਰੀ ਚ 2025 ਚ ਐਡਵਰਟਾਈਜ਼ ਹੋਣ ਤੋਂ ਬਾਅਦ। 18/12/2025 ਨੂੰ ਪੰਜਾਬ ਸਰਕਾਰ ਵੱਲੋਂ ਦੋ ਚਿੱਠੀਆਂ ਕੱਢੀਆਂ ਗਈਆਂ। ਇੱਕ ਚਿੱਠੀ ਵਿੱਚ ਆਹ ਜਿਹੜੇ ਬੰਦੇ ਵਧੀਆ ਤਰੀਕੇ ਨਾਲ ਟੈਸਟ ਕੁਆਲੀਫਾਈ ਕਰਕੇ ਸਿਲੈਕਟ ਹੋਏ ਸੀ, ਉਹਨਾਂ ਦੇ ਪ੍ਰੋਸੈਸ ਨੂੰ ਖਾਰਿਜ ਕਰ ਦਿੱਤਾ ਗਿਆ। 18/12 ਨੂੰ ਹੀ ਦੂਸਰੀ ਚਿੱਠੀ ਦੇ ਰਾਹੀਂ 200 ਹੋਰ ਬੰਦੇ ਸਿਵਲ ਸਰਜਨਸ ਨੂੰ ਇਨਸਟਰਕਟ ਕਰ ਦਿੱਤਾ ਗਿਆ ਵੀ ਸਟੇਟਸ ਡਿਸਟ੍ਰਿਕਟਸ ਆਪਣੇ ਆਪ ਹਾਇਰ ਕਰ ਲੈਣ।
ਹੁਣ ਇਹਦੇ ਨਾਲ ਹੁੰਦਾ ਇਹ ਹੈ ਕਿ ਜਿਹੜੇ 180 ਬੰਦੇ ਕੁਆਲੀਫਾਈ ਕੀਤੇ ਸੀ, ਉਹਦੇ ਵਿੱਚ ਹੌਰੀਜ਼ੌਂਟਲ ਰਿਜ਼ਰਵੇਸ਼ਨ ਸੀਗੀ, ਤੁਹਾਡੀ SC, BC ਸਭ ਦੀ ਰਿਜ਼ਰਵੇਸ਼ਨ ਸੀਗੀ, ਇਹ ਪ੍ਰੋਪਰਲੀ ਕੁਆਲੀਫਾਈਡ ਸੀਗੇ। ਵੇਅਰਐਜ਼ ਇਨ ਕੰਪੈਰੀਜ਼ਨ ਜਦੋਂ ਆਊਟਸੋਰਸ ਰਾਹੀਂ ਬੰਦੇ ਰੱਖ ਸਕਦੇ ਹੋ, ਹਾਇਰ ਐਂਡ ਫਾਇਰ ਪਾਲਿਸੀ ਹੁੰਦੀ ਹੈ, ਆਪਾਂ ਕਿਸੇ ਨੂੰ ਵੀ ਹਾਇਰ ਐਂਡ ਫਾਇਰ ਕਰ ਸਕਦੇ ਹਾਂ, ਜਦੋਂ ਮਰਜ਼ੀ ਰੱਖ ਸਕਦੇ ਹਾਂ। ਕੰਟਰੈਕਟ ਦੇ ਰਾਹੀਂ ਜਦੋਂ ਇਹ ਬੰਦੇ ਰੱਖੇ ਜਾਣਗੇ, ਇਹਨਾਂ ਕੋਲੇ ਹੱਕ ਹੋਏਗਾ ਫਿਊਚਰ ਦੇ ਵਿੱਚ ਕਿ ਇਹ ਪੱਕੇ ਹੋ ਸਕਣ, ਹੋਰ ਵੀ ਬਹੁਤ ਰਾਈਟਸ ਹੁੰਦੇ ਆ। ਆਊਟਸੋਰਸ ਦੇ ਵਿੱਚ ਇੱਕ ਏਜੰਸੀ ਪੈ ਜਾਂਦੀ ਹੈ ਜਿਹਦੇ ਰਾਹੀਂ ਕਿ ਇਹਨਾਂ ਦੀ ਕਰੀਅਰ ਸਟੈਗਨੇਟ ਹੋ ਜਾਏਗਾ। ਇਹ ਕੁਆਲੀਫਾਈਡ ਨੇ, ਯੁੱਧ ਨਸ਼ਾ ਵਿਰੁੱਧ ਸਰਕਾਰ ਚਲਾ ਰਹੀ ਹੈ, ਉਹਦੇ ਵਿੱਚ ਇਹ ਸਾਈਕੋਲੋਜਿਸਟ ਹੀ ਇਹੋ ਜਿਹੇ ਬੰਦੇ ਨੇ ਜਿਹੜੇ ਥੈਰੇਪੀਜ਼ ਕਰ ਸਕਦੇ ਨੇ। ਈਵਨ MD ਸਾਈਕਾਇਟਰੀ ਵੀ ਜੇ ਕਿਸੇ ਪੇਸ਼ੈਂਟ ਦੀ, ਐਡਿਕਟ ਦੀ ਥੈਰੇਪੀ ਕਰਵਾਉਣਾ ਚਾਹੁੰਦਾ ਹੈ ਤਾਂ ਉਹ ਵੀ ਸਾਈਕੋਲੋਜਿਸਟ ਨੂੰ ਹੀ ਰੈਫਰ ਕਰੇਗਾ।
ਨਹੀਂ, ਅਧਿਕਾਰੀਆਂ ਨੇ ਇਹ ਫਰਮਾਨ ਕਿਉਂ ਸੁਣਾਤਾ? ਕਿਉਂਕਿ ਤੁਸੀਂ ਦੇਖੋ ਜਨਵਰੀ ਤੋਂ ਭਰਤੀ ਪ੍ਰਕਿਰਿਆ ਸ਼ੁਰੂ ਹੋਈ, ਤੁਸੀਂ ਕਹਿ ਰਹੇ ਹੋ ਕਿ ਇਹ ਦਸੰਬਰ ਤੱਕ, ਜਾਣੀ ਕਿ ਪੂਰਾ ਇੱਕ ਸਾਲ ਲਗਭਗ ਗਈ ਹੈ ਮੰਨਣਾ ਹੈ। ਇੱਕ ਸਾਲ ਪੂਰਾ ਲਗਭਗ ਪ੍ਰਕਿਰਿਆ ਚਲਾ ਕੇ ਅਖੀਰ ਤੇ ਆ ਕੇ ਇੱਕ ਫਰਮਾਨ ਕਿਉਂ ਸੁਣਾਤਾ? ਅਧਿਕਾਰੀਆਂ ਦੇ ਮਨਸ਼ਾ ਕੀ ਆਈ ਇਹੋ ਜੀ?
ਇਹ ਮਨਸ਼ਾ ਦੇ ਉੱਤੇ ਹਾਲੇ ਤੱਕ ਪਰਦਾ, ਇਹ ਗੱਲ ਕਲੀਅਰ ਨਹੀਂ ਹੋ ਪਾਈ ਕਿ ਉਹ ਇਦਾਂ ਕਿਉਂ ਕਰ ਰਹੇ ਨੇ, ਜਦ ਕਿ ਇਮੀਡੀਏਟ ਨੀਡ ਇਸ ਚੀਜ਼ ਤੋਂ ਅਰਾਈਜ਼ ਹੁੰਦੀ ਵੀ ਜਿਸ ਦਿਨ ਕੈਂਸਲ ਕੀਤਾ ਉਸੇ ਦਿਨ ਇਹ ਚਿੱਠੀ ਕਰਤੀ ਵੀ 200 ਬੰਦੇ ਹਾਇਰ ਕਰ ਲਓ 3 ਹਫ਼ਤਿਆਂ ਦੇ ਵਿੱਚ। ਪਰ ਇਹ ਕਿਉਂ ਕੀਤਾ ਉਹਨਾਂ ਨੇ, ਇਹ ਅਧਿਕਾਰੀ ਹੀ ਬੈਸਟ ਦੱਸ ਸਕਦੇ ਨੇ।
ਜੇ ਉਸੇ ਪ੍ਰੋਸੈਸ ਨੂੰ ਚਲਾਉਂਦੇ ਤਾਂ ਮੈਨੂੰ ਲੱਗਦਾ ਇੱਕ ਹਫ਼ਤਾ ਲੱਗਣਾ ਸੀ, ਇੱਕ ਹਫ਼ਤੇ ਤੋਂ ਨਿਯੁਕਤੀ ਪੱਤਰ ਵੀ ਮਿਲ ਜਾਂਦੇ ਇਹਨਾਂ ਨੂੰ।
ਬਿਲਕੁਲ, ਇਨਫੈਕਟ ਜਿੰਨੀ ਕਿ ਇਹਨਾਂ ਦੀ ਡਾਇਰ ਨੀਡ ਹੈ, ਔਰ ਤਨਖਾਹ ਦੇ ਵਿੱਚ ਵੀ ਇਹਨਾਂ ਕੋਈ ਫਰਕ ਨਹੀਂ ਪਾਇਆ। 22,000 ਰੁਪਏ ਇਹਨਾਂ ਨੂੰ ਦੇਣੇ ਸੀ, ਆਊਟਸੋਰਸ ਵਾਲਿਆਂ ਨੂੰ 17,000 ਰੁਪਏ ਦੇਣੇ, ਉਹਦੇ ਵਿੱਚ GST ਵੀ ਪੈ ਜਾਏਗਾ, ਜਿਹੜੀ ਆਊਟਸੋਰਸ ਵਾਲੀ ਏਜੰਸੀ ਹੈ ਉਹਦਾ ਕਾਸਟ ਵੀ ਪੈ ਜਾਏਗਾ, ਗੱਲ ਉੱਥੇ ਆ ਜਾਏਗੀ, ਤਾਂ ਫਾਈਨੈਂਸ਼ੀਅਲ ਇੰਪਲੀਕੇਸ਼ਨ ਵੀ ਕੋਈ ਇੰਨਾ ਨਹੀਂ ਹੈਗਾ। ਹੁਣ ਇਹ ਬੈਸਟ ਸਰਕਾਰ ਦੱਸ ਸਕਦੀ ਹੈ ਜੀ।
ਭਾਈ, ਤੁਹਾਡੇ ਡਾਇਰੈਕਟਰ ਮੈਡਮ ਨਾਲ ਗੱਲਬਾਤ ਹੋਈ, ਉਹਨਾਂ ਨੇ ਹੁਣ ਕੀ ਭਰੋਸਾ ਦਿੱਤਾ ਇਸ ਪੂਰੇ ਮਾਮਲੇ ਨੂੰ ਲੈ ਕੇ ਕਿ ਤੁਹਾਡਾ ਮਾਮਲਾ ਹੱਲ ਹੋਏਗਾ ਜਾਂ ਕਿਸੇ ਦੇ ਠੰਡੇ ਬਸਤੇ ਗੱਲ ਪਾ ਦਿੱਤੀ ਗਈ?
ਉਹ ਤਾਂ ਕਹਿੰਦੇ ਜੀ ਡਾਇਰੈਕਟਰ ਸਾਹਿਬ ਨਾਲ ਮੀਟਿੰਗ ਕਰਾਂਗੇ, ਪ੍ਰਿੰਸੀਪਲ ਸਾਹਿਬ ਨਾਲ, ਤੇ ਉਹ ਉਹਨਾਂ ਨਾਲ ਮੀਟਿੰਗ ਕਰਕੇ ਉਹ ਕਹਿੰਦੇ ਜਿਹੜਾ ਵੀ ਅਸੀਂ ਤੁਹਾਡਾ ਆਹ ਏਜੰਡਾ ਵਾ ਉਹਦੇ ਵਿੱਚ ਕੰਟਰੈਕਟ ਬੇਸ ਦਾ ਲਿਖ ਲਿਆ ਵਾ। ਤੇ ਜਾਣੀ ਕਿ ਕੁਛ ਨਾ ਗੱਲਾਂ ਸਮਝ ਨਹੀਂ ਆਈਆਂ। ਉਹ ਕਹਿੰਦੇ ਆ ਵੀ ਸਰਕਾਰ ਕੋਲੇ ਜਿਹੜੀਆਂ ਗੱਲਾਂ ਨੇ, ਸਰਕਾਰ ਨੇ ਇਹ ਇਦਾਂ ਕਿਉਂ ਕੀਤਾ, ਉਹਦਾ ਅਸੀਂ ਸਵਾਲ ਦੀ ਜਵਾਬ ਨਹੀਂ ਦੇ ਸਕਦੇ, ਪਰ ਤੁਸੀਂ ਆਊਟਸੋਰਸ ਦੇ ਵਿੱਚ ਭਰਤੀ ਕਰ ਲੈਂਦੇ ਆ। ਤੇ ਆ ਸੀਗਾ ਵੀ ਜੇ ਆਊਟਸੋਰਸ ਦੇ ਵਿੱਚ ਭਰਤੀ ਸਾਨੂੰ ਕਰ ਵੀ ਲਿਆ ਉਹਨਾਂ ਨੇ, ਤੇ ਕੱਲ ਨੂੰ ਇਹ ਫੇਰ ਕਹਿ ਦੇਣਗੇ ਵੀ ਸਾਨੂੰ ਤਾਂ ਉਹਨੇ ਕਿਹਾ ਸੀਗਾ ਸਰਕਾਰ ਨੇ ਵੀ ਤਾਂ ਨਹੀਂ, ਹੁਣ ਅਸੀਂ ਹਟਾ ਰਹੇ ਆ।
ਪਰ ਸਰਕਾਰ ਤਾਂ ਸਿਹਤ ਵਿਭਾਗ ਦੇ ਕਹਿਣ ਤੇ ਹੀ ਕਰੇਗੀ ਨਾ। ਜੇ ਸਿਹਤ ਵਿਭਾਗ ਨੇ ਕਹਿਤਾ ਜੀ ਮੈਨੂੰ 5 ਡਾਕਟਰਾਂ ਦੀ ਲੋੜ ਹੈ, ਤੇ ਸਰਕਾਰ ਕਿਵੇਂ 2 ਡਾਕਟਰ ਦੇ ਦੇਗੀ? ਤਾਂ ਜਾਣੀ ਕਿਹਾ ਤਾਂ ਇੱਥੋਂ ਹੀ ਗਿਆ ਹੋਣਾ ਨਾ ਕਿ ਸਾਨੂੰ ਚਾਹੀਦੇ ਨੇ।
ਉਹੀ ਤਾਂ ਹੈਰਾਨੀ ਆ ਜੀ, ਸਾਰਾ ਕੁਝ ਹੋਣ ਤੋਂ ਬਾਅਦ, ਵੈਰੀਫਿਕੇਸ਼ਨ ਹੋਣ ਤੋਂ ਬਾਅਦ, ਫੀਸਾਂ ਲੈਣ ਤੋਂ ਬਾਅਦ, ਤੇ ਅਖੀਰ ਤੇ ਆ ਕੇ ਜਦੋਂ ਜੁਆਇਨਿੰਗ ਲੈਟਰ ਹੱਥਾਂ 'ਚ ਆਉਣੇ ਸੀਗੇ, ਮਿਲਣੇ ਸੀ, ਆਸ ਸੀਗੀ ਇੱਕ, ਤੇ ਉਦੋਂ ਇਹਨਾਂ ਨੇ ਭਰਤੀਆਂ ਰੱਦ ਕਰਤੀਆਂ ਤੇ ਨਾਲ ਹੀ ਇੱਕ ਪੋਸਟ ਪਾਈ ਕਿ 275 ਜਾਣੇ ਬਾਹਰੋਂ ਰੱਖੇ ਜਾਣਗੇ। ਤੇ ਪੰਜਾਬ ਦੇ ਜਿਹੜੇ ਬੇਰੋਜ਼ਗਾਰ ਨੇ, ਕੋਈ ਵੀ ਜਿਨ੍ਹਾਂ ਨੇ ਕੰਮ ਛੱਡਿਆ, ਤੁਸੀਂ ਇਹ ਦੇਖੋ ਕਿ ਸਿਵਲ ਹਸਪੀਟਲਾਂ ਦੇ ਵਿੱਚ ਵੀ ਕੌਂਸਲਰ ਪੋਸਟਾਂ ਖਾਲੀ ਨੇ, ਉੱਥੇ ਵੀ ਹਾਇਰ ਕਰ ਸਕਦੇ ਆ ਇਹ ਸਾਰਿਆਂ ਨੂੰ, ਕਿਤੇ ਕਿਤੇ ਵੀ ਉਹ ਕਰ ਸਕਦੇ ਆ। ਹਰੇਕ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਿਵਲ ਹਸਪੀਟਲ ਨੇ ਉਹਨਾਂ ਵਿੱਚ ਵੀ ਪੋਸਟਾਂ ਖਾਲੀ ਆ।
ਠੀਕ ਹੈ ਭਾਈ, ਹੁਣ ਕਿੰਨੇ ਸਮਾਂ ਕਿੰਨਾ ਮੰਗਿਆ ਗਿਆ ਕਿ ਕਿੰਨਾ ਸਮਾਂ ਜਿਹੜਾ ਹੋਰ ਚਾਹੀਦਾ ਸਿਹਤ ਵਿਭਾਗ ਨੂੰ ਅੱਗੇ ਗੱਲਬਾਤ ਕਰਨ ਵਾਸਤੇ?
ਹੁਣ ਸਮਾਂ ਸਾਨੂੰ ਐਗਜ਼ੈਕਟ ਨਹੀਂ ਦੱਸਿਆ ਗਿਆ, ਪਹਿਲੀ ਗੱਲ ਤਾਂ ਸਰਕਾਰ ਨੂੰ ਇਹ ਸਮਝਣਾ ਚਾਹੀਦਾ, ਜਿਹੜਾ ਨਸ਼ਿਆਂ ਵਿਰੁੱਧ ਯੁੱਧ ਹੈ ਇਹ, ਉਹ ਬਿਨਾਂ ਮਨੋਵਿਗਿਆਨੀਆਂ ਤੋਂ ਚੱਲ ਹੀ ਨਹੀਂ ਸਕਦਾ। ਉਹ ਕਿਵੇਂ ਚਲਾ ਰਹੇ ਨੇ ਬਿਨਾਂ ਮਨੋਵਿਗਿਆਨੀਆਂ ਤੋਂ? ਉਹਨਾਂ ਨੇ ਐਜੂਕੇਸ਼ਨ ਤੱਕ ਬਦਲਤੀ, ਕੁਆਲੀਫਿਕੇਸ਼ਨ ਹੁਣ ਚੇਂਜ ਕਰਤੀ, ਜਿਹੜੇ ਆਊਟਸੋਰਸ ਰਾਹੀਂ ਰੱਖਣੇ ਹੈ ਉਹਨਾਂ ਵਿੱਚ ਬੀਏ ਸੋਸ਼ੀਓਲੋਜੀ ਜਾਂ ਸੋਸ਼ਲ ਵਰਕ ਵਾਲੇ ਇਨਕਲੂਡ ਕਰਤੇ, ਜਦੋਂ ਕਿ ਉਹਨਾਂ ਨੂੰ ਪੜ੍ਹਾਇਆ ਹੀ ਨਹੀਂ ਜਾਂਦਾ, ਉਹ ਥੈਰੇਪੀਜ਼ ਉਹ ਕਰ ਹੀ ਨਹੀਂ ਸਕਦੇ ਜੋ ਅਸੀਂ ਸਾਈਕੋਲੋਜਿਸਟ ਕਰ ਸਕਦੇ ਹਾਂ।
ਕੈਮਰਾ ਪਰਸਨ ਦੀਪਕ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।
ਢਕੋਲੀ ਦੇ ਕਾਠਗੜ੍ਹ ਇਲਾਕੇ ਦੇ ਵਿੱਚ ਮਲਬਾ ਸੁੱਟ ਕੇ ਬਰਸਾਤੀ ਨਾਲੇ ਨੂੰ ਬੰਦ ਕੀਤਾ ਜਾ ਰਿਹਾ। ਕਾਠਗੜ੍ਹ ਦੇ ਲੋਕਾਂ ਨੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਰੋਸ ਪ੍ਰਦਰਸ਼ਨ ਕੀਤਾ। ਜੇਕਰ ਨਾਲਾ ਬੰਦ ਹੋ ਜਾਂਦਾ ਹੈ ਤਾਂ ਕਾਠਗੜ੍ਹ ਦੇ ਲਗਭਗ 100 ਪਰਿਵਾਰਾਂ ਦੇ ਡੁੱਬਣ ਦਾ ਖਤਰਾ ਹੈ। ਤਾਂ ਪਿਛਲੇ ਬਰਸਾਤ ਦੇ ਮੌਸਮ ਦੇ ਦੌਰਾਨ ਨਾਲੇ ਦਾ ਪਾਣੀ ਓਵਰਫਲੋ ਹੋਣ ਦੇ ਕਾਰਨ 5-5 ਫੁੱਟ ਪਾਣੀ ਘਰਾਂ ਦੇ ਵਿੱਚ ਦਾਖਲ ਹੋ ਗਿਆ ਸੀ। ਲੋਕਾਂ ਦੇ ਘਰਾਂ ਦੇ ਵਿੱਚ ਪਿਆ ਲੱਖਾਂ ਦਾ ਸਮਾਨ ਤਬਾਹ ਹੋ ਗਿਆ। ਢਕੋਲੀ ਦੇ ਕਾਠਗੜ੍ਹ ਇਲਾਕੇ ਦੇ ਵਿੱਚ ਮਲਬਾ ਸੁੱਟ ਕੇ ਬਰਸਾਤੀ ਨਾਲੇ ਨੂੰ ਬੰਦ ਕੀਤਾ ਜਾ ਰਿਹਾ ਹੈ। ਕਾਠਗੜ੍ਹ ਦੇ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਇਸ ਦੀ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਨਾਲਾ ਬੰਦ ਹੋ ਜਾਂਦਾ ਹੈ ਤਾਂ ਕਾਠਗੜ੍ਹ ਦੇ ਲਗਭਗ 100 ਪਰਿਵਾਰਾਂ ਦੇ ਡੁੱਬਣ ਦਾ ਜੋ ਖਤਰਾ ਹੈ ਉਹ ਮੰਡਰਾ ਸਕਦਾ ਹੈ। ਤਾਂ ਪਿਛਲੇ ਬਰਸਾਤ ਦੇ ਮੌਸਮ ਦੇ ਦੌਰਾਨ ਵੀ ਨਾਲੇ ਦਾ ਜੋ ਪਾਣੀ ਸੀ ਓਵਰਫਲੋ ਹੋ ਗਿਆ ਸੀ, ਜਿਸ ਕਾਰਨ 5-5 ਫੁੱਟ ਪਾਣੀ ਘਰਾਂ ਦੇ ਵਿੱਚ ਦਾਖਲ ਹੋ ਗਿਆ ਸੀ, ਜਿਸ ਕਾਰਨ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਹੈ। ਲੋਕਾਂ ਨੂੰ ਕਾਫੀ ਨੁਕਸਾਨ ਝੱਲਣਾ ਪਿਆ।
ਅਸੀਂ ਕਾਠਗੜ੍ਹ ਦੇ ਵਿੱਚ ਰਹਿਣੇ ਵਾਲੇ ਹਾਂ ਜੀ। ਆਏ ਸਾਲ ਸਾਡੇ ਬਰਸਾਤਾਂ ਦਾ ਪਾਣੀ ਆਉਂਦਾ, ਘਰਾਂ ਵੜ ਜਾਂਦਾ। ਪਿਛਲੇ ਡੀਲਰਾਂ ਜੀ ਸਾਡਾ ਚੋਆ ਬੰਦ ਕਰ ਰਹੇ ਨੇ, ਸਾਡੀ ਕੋਈ ਨਹੀਂ ਸੁਣਦਾ ਜੀ। ਕੋਈ ਜਿਹੜੀ ਸਰਕਾਰ ਆ ਜੇ, ਸਾਨੂੰ ਤਾਂ ਇੱਧਰ ਕੰਧਾਂ ਚਾਹੀਦੀਆਂ ਜੀ ਬਣੀਆਂ।
ਇਹ ਨਾਲੇ ਦੇ ਨਾਲ ਲੱਗਦੇ ਜਿੰਨੇ ਵੀ ਡੀਲਰ ਹੈਗੇ, ਨਾਲਾ ਦੱਬ ਰਹੇ, ਆਪਣਾ ਮਲਬਾ ਗੇਰ ਰਹੇ ਨੇ। ਹਰ ਸਾਲ ਬਰਸਾਤਾਂ ਸਾਡੇ ਆਉਂਦੀਆਂ ਹੈਗੀਆਂ ਜੀ, ਬਰਸਾਤ ਵਿੱਚ ਪਾਣੀ ਇੰਨਾ ਆਉਂਦਾ, ਸਾਡੇ ਘਰ ਘਰ ਵਿੱਚ ਵੜ ਜਾਂਦਾ, ਸਾਰਾ ਪੂਰਾ ਨੁਕਸਾਨ ਹੁੰਦਾ ਜੀ। ਅਸੀਂ ਕਿੰਨੀ ਵਾਰ ਪ੍ਰਸ਼ਾਸਨ ਨੂੰ ਸ਼ਿਕਾਇਤ ਵੀ ਦੇ ਚੁੱਕੇ ਹਾਂ, ਲਿਖ ਲਿਖ ਕੇ ਦੇ ਚੁੱਕੇ ਹਾਂ, ਲਿਖਾਈ ਵੀ ਆਪਣਾ ਪੂਰੀ ਕੰਪਲੀਟ ਕਰ ਚੁੱਕੇ ਹਾਂ। ਸਾਰੇ ਜਿੰਨੇ ਵੀ ਵੋਟਾਂ ਮੰਗਣ ਆਉਂਦੇ ਆ, ਚਾਹੇ ਕਾਂਗਰਸ ਆ ਗਈ, ਚਾਹੇ ਅਕਾਲੀ ਵਾਲੇ ਆ ਗਏ, ਸਭ ਨੂੰ ਲਿਖ ਕੇ ਦੇ ਚੁੱਕੇ ਹਾਂ। ਹਰ ਵਾਰੀ ਕਈ ਸਾਲਾਂ ਤੋਂ ਕਰ ਰਹੇ ਆ, 25 20 30 ਸਾਲ ਹੋ ਗਏ ਸਾਨੂੰ ਕੰਪਲੀਟ ਕਰਦੇ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਦੇਖੋ ਜੀ, ਪਿੱਛੇ ਫਿਰ ਮਲਬਾ ਸਿੱਟ ਰਹੇ ਆ, ਦੁਬਾਰਾ ਕਰਨ ਲੱਗ ਗਏ ਪਿੱਛੇ ਜੀ ਇਹ।
ਇਸ ਵਕਤ ਅਸੀਂ ਮੌਜੂਦ ਹਾਂ ਜ਼ੀਰਕਪੁਰ ਢਕੌਲੀ ਦੇ ਕਾਠਗੜ੍ਹ ਪਿੰਡ 'ਚ, ਜਿੱਥੇ ਕਿ 50 ਤੋਂ 60 ਪਰਿਵਾਰ ਨੇ। ਤੁਹਾਨੂੰ ਦੱਸ ਦਈਏ ਕਿ ਹਰ ਵੇਲੇ ਮੁਸੀਬਤਾਂ ਦਾ ਖਤਰਾ ਇਹਨਾਂ ਨੂੰ ਬਣਿਆ ਰਹਿੰਦਾ। ਤੁਹਾਨੂੰ ਦੱਸ ਦਈਏ ਕਿ ਕਾਰਨ ਕੀ ਨੇ ਕਿ ਆ ਇਧਰੋਂ ਜਿਹੜਾ ਦੇਖ ਸਕਦੇ ਤੁਸੀਂ ਤਸਵੀਰਾਂ 'ਚ, ਇੱਥੇ ਬਰਸਾਤੀ ਨਾਲਾ ਹੈ ਜਿਹਨੂੰ ਦੱਬਿਆ ਜਾ ਰਿਹਾ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਮਲਬਾ ਪਾਇਆ ਜਾ ਰਿਹਾ ਹੈ ਡੀਲਰਾਂ ਵੱਲੋਂ। ਜੋ ਪਿੰਡ ਵਾਸੀ ਹੈ, ਉਹਨਾਂ ਦਾ ਕਹਿਣਾ ਹੈ ਕਿ ਅੱਜ ਵਿਰੋਧ ਕਰ ਰਹੇ ਨੇ ਇਕੱਠੇ ਹੋ ਕੇ। ਉਹਨਾਂ ਦਾ ਕਹਿਣਾ ਹੈ ਕਿ ਡੀਲਰਾਂ ਵੱਲੋਂ ਆ ਨਾਲੇ ਨੂੰ ਮਲਬਾ ਪਾ ਪਾ ਕੇ ਬੰਦ ਕੀਤਾ ਜਾ ਰਿਹਾ ਤੇ ਉਹਨਾਂ ਵਾਸਤੇ ਜੋ ਵੱਡਾ ਖਤਰਾ ਉਹਨਾਂ ਵਾਸਤੇ ਬਣਿਆ ਹੋਇਆ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਲੰਘੇ ਟਾਈਮ ਜਦ ਬਰਸਾਤਾਂ ਪਈਆਂ ਸੀ ਤਾਂ ਇਹ ਨਾਲੇ ਓਵਰਫਲੋ ਹੋਣ ਕਾਰਨ ਲੋਕਾਂ ਦੇ ਘਰਾਂ ਦੇ ਅੰਦਰ 5-5 6-6 ਫੁੱਟ ਪਾਣੀ ਅੰਦਰ ਵੜ ਗਿਆ ਸੀ ਤੇ ਲੋਕਾਂ ਨੂੰ ਵੱਡੀ ਸਮੱਸਿਆ ਆਈ ਸੀ, ਜੋ ਉਹਨਾਂ ਦਾ ਲੱਖਾਂ ਰੁਪਏ ਦਾ ਘਰ ਦਾ ਸਮਾਨ ਵੀ ਜਿਹੜਾ ਖਰਾਬ ਹੋ ਰਿਹਾ ਸੀ। ਪਰ ਜੋ ਹੁਣ ਤਸਵੀਰਾਂ ਸਾਹਮਣੇ ਆ ਰਹੀਆਂ ਕਿ ਇਹ ਨਾਲੇ ਨੂੰ ਹੀ ਬੰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਲੋਕਾਂ ਨੇ ਜਿਹੜਾ ਕਾਠਗੜ੍ਹ ਪਿੰਡ ਦੇ ਨੇ, ਉਹਨਾਂ ਨੇ ਕਈ ਵਾਰ ਨਗਰ ਕੌਂਸਲ ਨੂੰ, ਅਧਿਕਾਰੀਆਂ ਨੂੰ ਸ਼ਿਕਾਇਤਾਂ ਦਿੱਤੀਆਂ ਨੇ, ਪਰ ਉਸ ਤੋਂ ਬਾਵਜੂਦ ਵੀ ਕੋਈ ਇੱਥੇ ਜਿਹੜੀ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਲੋਕ ਉਸ ਤੇ ਨਜ਼ਰ ਅੱਜ ਇਹਨਾਂ ਨੇ ਨਗਰ ਕੌਂਸਲ ਖਿਲਾਫ ਜਿਹੜੀ ਨਾਅਰੇਬਾਜ਼ੀ ਵੀ ਕੀਤੀ ਹੈ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਹੜੇ 50 ਤੋਂ 60 ਇੱਥੇ ਘਰ ਹੈ, ਪਰਿਵਾਰ ਨੇ, ਕਈ ਪਰਿਵਾਰ ਰਹਿੰਦੇ ਨੇ, ਉਹਨਾਂ ਨੂੰ ਲਗਾਤਾਰ ਖਤਰਾ ਬਣਿਆ ਜੇ ਬਰਸਾਤੀ ਮੌਸਮ 'ਚ ਪਾਣੀ ਆਉਂਦਾ ਔਰ ਇਹ ਨਾਲੇ ਨੂੰ ਅਗਰ ਜੇ ਬੰਦ ਕਰ ਦਿੱਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਤਾਂ ਸਰਕਾਰ ਵੱਲੋਂ ਸਖਤ ਹਿਦਾਇਤਾਂ ਨੇ ਕਿ ਜਿਹੜੇ ਬਰਸਾਤੀ ਨਾਲੇ ਨੇ ਉਹਨਾਂ ਦੇ ਨਾਲ ਕੋਈ ਵੀ ਉਸਾਰੀ ਨਹੀਂ ਕੀਤੀ ਜਾ ਸਕਦੀ, ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਨਾਲੇ ਨੂੰ ਹੀ ਬੰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਮਲਬਾ ਪਾਇਆ ਜਾ ਰਿਹਾ ਤੇ ਇੱਥੇ ਪਲਾਟ ਕੱਟ ਕੇ ਵੇਚ ਦਿੱਤੇ ਜਾਣਗੇ। ਪਰ ਜੋ ਵੱਡੀ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਬੀਤੇ ਦਿਨੀ ਵੀ ਜ਼ੀ ਮੀਡੀਆ ਵੱਲੋਂ ਖਬਰ ਇਹ ਪ੍ਰਕਾਸ਼ਿਤ ਕੀਤੀ ਗਈ ਸੀ ਜਦ ਲੋਕਾਂ ਦਾ ਇੱਥੇ ਨੁਕਸਾਨ ਹੋਇਆ ਸੀ, ਪਰ ਹੁਣ ਦੇਖਣ ਵਾਲੀ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਆਖਿਰਕਾਰ ਪ੍ਰਸ਼ਾਸਨ ਇੱਥੇ ਕਿਉਂ ਕਾਰਵਾਈ ਨਹੀਂ ਕਰਦਾ ਜੋ ਇਹ ਲੋਕਾਂ ਦੀ ਸਮੱਸਿਆ ਹੱਲ ਕੀਤੀ ਜਾ ਸਕੇ। ਔਰ ਤੁਹਾਨੂੰ ਤਸਵੀਰਾਂ ਅਸੀਂ ਇਹ ਵੀ ਦਿਖਾ ਦਈਏ ਕਿ ਇਹ ਨਾਲਾ ਹੈ, ਜਦ ਜ਼ੀ ਮੀਡੀਆ ਨੇ ਲੰਘੇ ਦਿਨੀ ਖਬਰ ਲਾਈ ਸੀ ਤਾਂ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹਰਕਤ ਵਿੱਚ ਆਇਆ ਸੀ ਤੇ ਨਾਲੇ ਦੀ ਸਫਾਈ ਕੀਤੀ ਜਾ ਰਹੀ ਸੀ, ਪਰ ਹੁਣ ਤੁਸੀਂ ਦੇਖ ਸਕਦੇ ਹੋ ਨਾਲੇ ਦੇ ਦੋਨੋਂ ਕੰਢੇ ਜਿਹੜਾ ਹੈ ਉਹ ਪੂਰਾ ਗੰਦ ਪਿਆ, ਕੋਈ ਸਫਾਈ ਇੱਥੇ ਨਹੀਂ ਕੀਤੀ ਜਾ ਰਹੀ। ਹੁਣ ਦੇਖਣਾ ਇਹ ਹੋਏਗਾ ਕਿ ਨਗਰ ਕੌਂਸਲ ਜ਼ੀਰਕਪੁਰ ਦੇ ਅਧਿਕਾਰੀ ਇਸ ਚੀਜ਼ ਕਿੰਨੀ ਜਲਦ ਕਾਰਵਾਈ ਕਰਦੇ ਨੇ ਤੇ ਲੋਕਾਂ ਨੂੰ 50-60 ਪਰਿਵਾਰ ਜਿਹੜੇ ਕਾਠਗੜ੍ਹ ਪਿੰਡ ਦੇ ਨੇ ਉਹਨਾਂ ਨੂੰ ਰਾਹਤ ਦੀ ਸਾਹ ਮਿਲਦਾ ਹੈ ਜਾਂ ਨਹੀਂ। ਕੈਮਰਾ ਪਰਸਨ ਦੇ ਨਾਲ ਸੰਜੀਵ ਭੰਡਾਰੀ, ਜ਼ੀ ਮੀਡੀਆ, ਜ਼ੀਰਕਪੁਰ।
ਮੋਹਾਲੀ ਪੁਲਿਸ ਨੇ ਲੁੱਟ-ਖੋਹ ਮਾਮਲਿਆਂ ਦੇ 2 ਮੁਲਜ਼ਮ ਕਾਬੂ ਕੀਤੇ ਨੇ। ਦੋਵੇਂ ਜੋ ਮੁਲਜ਼ਮ ਨੇ ਹਨੀ ਟ੍ਰੈਪ ਦੇ ਵਿੱਚ ਲੋਕਾਂ ਨੂੰ ਫਸਾ ਕੇ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਸੀ, ਜਿਸ ਦੇ ਵਿੱਚ ਇੱਟਾਂ ਦੇ ਭੱਠੇ ਦੇ ਮਾਲਕ ਤੋਂ ਕਰੀਬ 15 ਲੱਖ ਰੁਪਏ ਦੀ ਲੁੱਟ ਵੀ ਸ਼ਾਮਲ ਹੈ। ਤਾਂ ਸੋਸ਼ਲ ਮੀਡੀਆ ਤੇ ਦੋਸਤੀ ਕਰਕੇ ਲੜਕੇ ਨੂੰ ਬੁਲਾਇਆ, ਬਹਾਨੇ ਦੇ ਨਾਲ ਨਸ਼ੀਲਾ ਪਦਾਰਥ ਮਿਲਾ ਕੇ ਉਸ ਦੇ ਨਾਲ ਜੋ ਇਹ ਠੱਗੀ ਕੀਤੀ ਗਈ ਹੈ। ਤਾਂ ਲੁੱਟ ਖੋਹ ਮਾਮਲਿਆਂ ਦੇ ਵਿੱਚ 2 ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਹੈ। ਤਾਂ ਮੁਲਜ਼ਮਾਂ ਨੂੰ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ। ਕੋਰਟ ਨੇ ਮੁਲਜ਼ਮਾਂ ਨੂੰ 5 ਦਿਨੀ ਪੁਲਿਸ ਰਿਮਾਂਡ ਤੇ ਭੇਜਿਆ।
ਮੋਹਾਲੀ ਦੇ ਥਾਣਾ ਮਟੌਰ ਪੁਲਿਸ ਨੂੰ ਅੱਜ ਉਸ ਵਕਤ ਵੱਡੀ ਸਫਲਤਾ ਮਿਲੀ ਜਦੋਂ ਹਨੀ ਟਰੈਪ ਦੇ ਵਿੱਚ ਫਸਾ ਕੇ ਲੁੱਟਣ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਆਰੋਪੀ ਜਿਹੜੇ ਕਿ ਦੱਸੇ ਜਾ ਰਹੇ ਨੇ, ਇੱਕ ਦਾ ਨਾਮ ਹਰਪ੍ਰੀਤ ਕੌਰ ਜਿਹੜੀ ਕਿ ਜ਼ੀਰਕਪੁਰ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਦੂਸਰੇ ਪਾਸੇ ਅੰਕਿਤ ਜਿਹੜਾ ਕਿ ਰੋਪੜ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਦੋਨਾਂ ਨੂੰ ਕਹਿ ਸਕਦੇ ਹਾਂ ਕਿ ਮੋਹਾਲੀ ਦੇ ਨਾਲ ਲੱਗਦੇ ਪਿੰਡ ਜਿਹੜਾ ਕਿ ਰਾਜਪੁਰਾ ਦੇ ਕੋਲੋਂ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ, ਕਿਉਂਕਿ ਉਕਤ ਆਰੋਪੀਆਂ ਵੱਲੋਂ ਬੀਤੇ ਦਿਨ ਮੋਹਾਲੀ ਦੇ ਕਹਿ ਸਕਦੇ ਸੈਕਟਰ 70 ਦੇ ਵਿੱਚ ਇੱਕ ਨੌਜਵਾਨ ਨੂੰ ਟਿੰਡਰ ਐਪ ਰਾਹੀਂ ਜਿਹੜੇ ਕਿ ਉਹਦੇ ਸੰਪਰਕ ਵਿੱਚ ਆਇਆ ਤੇ ਉਸ ਨੂੰ ਗੱਲਬਾਤ ਕੀਤੀ, ਉਸ ਦੇ ਲੜਕੀ ਨੇ ਉਸ ਨਾਲ ਗੱਲਬਾਤ ਕੀਤੀ ਤੇ ਉਸ ਨੂੰ ਚਾਹ ਪੀਣ ਦੇ ਬਹਾਨੇ ਜਾਂ ਕਾਫੀ ਪੀਣ ਦੇ ਬਹਾਨੇ ਮੋਹਾਲੀ ਦੇ ਇੱਕ ਨਿੱਜੀ ਮਾਲ ਦੇ ਵਿੱਚ ਬੁਲਾਇਆ ਗਿਆ, ਜਿੱਥੇ ਉਸ ਨੂੰ ਚਾਹ ਦੇ ਵਿੱਚ ਕਾਫੀ ਦੇ ਵਿੱਚ ਨਸ਼ੀਲਾ ਪਦਾਰਥ ਮਿਲਾ ਕੇ ਜਿਹੜਾ ਕਿ ਉਸ ਨੂੰ ਪਿਲਾਇਆ ਗਿਆ ਤੇ ਉਸ ਦੇ ਵੱਲੋਂ ਜਿਹੜਾ ਕਿ ਲੜਕੀ ਤੇ ਉਸ ਦੇ ਸਾਥੀ ਜਿਹੜਾ ਆਰੋਪੀ ਅੰਕਿਤ, ਉਸ ਦੇ ਵੱਲੋਂ ਜਿਹੜਾ ਕਿ ਕਹਿ ਸਕਦੇ ਕਿ ਜਿਹੜੇ ਗਹਿਣੇ ਜਿਹੜੇ ਕਿ ਹੈਗੇ ਨੇ ਆਰੋਪੀ ਵੱਲੋਂ ਨੌਜਵਾਨ ਵੱਲੋਂ ਪਾਏ ਗਏ ਸਨ, ਸੋਨੇ ਦੀ ਚੇਨ, ਕੜਾ ਤੇ ਹੋਰ ਕਈ ਜਿਹੜੇ ਅੰਗੂਠੀਆਂ ਵਗੈਰਾ ਜੋ ਵੀ ਉਹਦੇ ਵੱਲੋਂ ਸੋਨੇ ਦੇ ਗਹਿਣੇ ਪਾਏ ਗਏ ਸਨ, ਉਸ ਨੂੰ ਲੁੱਟ ਲਿਆ ਗਿਆ ਤੇ ਦੂਸਰੇ ਪਾਸੇ ਨਸ਼ੇ ਦੀ ਹਾਲਤ ਵਿੱਚ ਉਸ ਨੂੰ ਛੱਡ ਕੇ ਇੱਧਰੋਂ ਮੌਕੇ ਤੋਂ ਫਰਾਰ ਹੋ ਗਏ ਸਨ। ਤੇ ਦੂਸਰੇ ਪਾਸੇ ਪੁਲਿਸ ਵੱਲੋਂ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਜਿਹੜੇ ਕਿ ਆਰੋਪੀ ਨੇ ਉਹਨਾਂ ਵੱਲੋਂ ਇਕੱਲਾ ਇਹੀ ਵਾਰਦਾਤ ਨੂੰ ਅੰਜਾਮ ਨਹੀਂ ਦਿੱਤਾ ਗਿਆ, ਹੋਰ ਵੀ ਕਈ ਵਾਰਦਾਤਾਂ ਨੇ ਜਿਹੜੀਆਂ ਕਿ ਉਹਨਾਂ ਵੱਲੋਂ ਅੰਜਾਮ ਦਿੱਤੀਆਂ ਗਈਆਂ ਨੇ। ਕਈ ਲੋਕ ਜਿਹੜੇ ਕਿ ਹੈਗੇ ਨੇ ਬਦਨਾਮੀ ਦੇ ਡਰ ਤੋਂ ਜਿਹੜਾ ਕਿ ਹੈਗਾ ਪੁਲਿਸ ਨੂੰ ਸ਼ਿਕਾਇਤ ਜਿਹਨਾਂ ਵੱਲੋਂ ਨਹੀਂ ਦਿੱਤੀ ਗਈ।
ਉਹਨਾਂ ਨੇ ਵੀ ਹੁਣ ਜਿਹੜੇ ਕਿ ਪਰਤ ਪਰਤ ਦਰ ਪਰਤ ਇਸ ਮਾਮਲੇ ਨੂੰ ਜਿਹੜਾ ਕਿ ਉਜਾਗਰ ਜਿਹੜੇ ਕਿ ਪੁਲਿਸ ਵੱਲੋਂ ਕੀਤਾ ਜਾਏਗਾ। ਜਿਹੜਾ ਲੁੱਟੇ ਗਏ ਜਿਹੜਾ ਸੋਨੇ ਦੇ ਗਹਿਣੇ ਤੇ ਨਗਦੀ ਜਿਹੜੀ ਕਿ ਨੌਜਵਾਨਾਂ ਵੱਲੋਂ ਲੁੱਟੀ ਗਈ ਸੀ, ਉਸ ਨੂੰ ਵੀ ਰਿਕਵਰੀ ਜਿਹੜੀ ਕਿ ਜਲਦੀ ਕੀਤੀ ਜਾਏਗੀ ਤੇ ਹੁਣ ਜਿਹੜਾ ਕਿ ਹੈਗਾ ਪੁਲਿਸ ਵੱਲੋਂ ਉਹਨਾਂ ਨੂੰ 5 ਦਿਨ ਦੇ ਰਿਮਾਂਡ ਦੇ ਉੱਪਰ ਲੈ ਲਿਆ ਗਿਆ। ਆਉਣ ਵਾਲੇ ਸਮੇਂ ਦੇਖਣਾ ਹੈਗਾ ਕਿ ਹੋਰ ਕਿੰਨੇ ਕੁ ਮਾਮਲੇ ਜਿਹੜੇ ਕਿ ਹੈਗੇ ਨੇ ਇਸ ਨੂੰ ਲੈ ਕੇ ਸੋਲਵ ਹੋਣਗੇ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।